ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਹੋ ਗਈਆਂ। ਇਕੱਠ ਅਤੇ ਰੈਲੀਆਂ ਦਾ ਜਿਹੜਾ ਦੌਰ ਹੈ, ਉਹ ਸ਼ੁਰੂ ਹੋ ਚੁੱਕਿਆ ਹੈ ਚੋਣਾਂ ਨੂੰ ਲੈ ਕੇ, ਔਰ ਆਪੋ ਆਪਣੀ ਪਾਰਟੀ ਦੇ ਪ੍ਰਚਾਰ ਦੇ ਲਈ ਸਾਰੇ ਜਿਹੜੇ ਆਗੂ ਨੇ, ਲੀਡਰ ਨੇ, ਉਹਨਾਂ ਨੇ ਪੂਰੀ ਤਰ੍ਹਾਂ ਕਮਰ ਜਿਹੜੀ ਹੈ ਉਹ ਕੱਸ ਲਈ ਹੈ। ਹਾਲ ਹੀ ਦੇ ਵਿੱਚ ਜਿਹੜੀ ਅਕਾਲੀ ਦਲ ਬਾਦਲ ਵੱਲੋਂ ਮੀਟਿੰਗ ਲਈ ਗਈ ਹੈ, ਜਿਸ ਦੇ ਵਿੱਚ ਹਰ ਹਫਤੇ ਚਾਰ ਰੈਲੀਆਂ ਕਰਨ ਦਾ ਜਿਹੜਾ ਨਿਰਣਾ ਲਿਆ ਗਿਆ ਹੈ, ਔਰ ਜਿਹੜੀ ਪਿਛਲੀ ਉਹਨਾਂ ਨੇ ਰੈਲੀ ਕੀਤੀ ਹੈ ਘਨੌਰੀ ਹਲਕੇ ਦੇ ਵਿੱਚ, ਉੱਥੋਂ ਆਪਣਾ ਪਹਿਲਾ ਉਮੀਦਵਾਰ ਵੀ ਅਕਾਲੀ ਦਲ ਬਾਦਲ ਵੱਲੋਂ, ਜੋ ਅਕਾਲੀ ਦਲ ਬਾਦਲ ਦੇ ਯੂਥ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਐਲਾਨ ਦਿੱਤਾ ਗਿਆ ਹੈ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜੀ ਮਜੀਠਾ ਹਲਕੇ 'ਚ, ਜੋ ਅਕਾਲੀ ਦਲ ਦਾ ਗੜ੍ਹ ਕਿਹਾ ਜਾਂਦਾ ਹੈ, ਜਿੱਥੋਂ ਬਿਕਰਮ ਸਿੰਘ ਪਹਿਲਾਂ ਮਜੀਠੀਆ ਵਿਧਾਇਕ ਰਹੇ ਨੇ, ਹੁਣ ਉਹਨਾਂ ਦੇ ਜਿਹੜੇ ਧਰਮ ਪਤਨੀ ਮੈਡਮ ਗਨੀਵ ਕੌਰ ਮਜੀਠੀਆ ਉਹ ਵਿਧਾਇਕ ਨੇ, ਉੱਥੇ 23 ਨਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਦਾ ਉਦਘਾਟਨ ਕੀਤਾ ਹੈ। ਔਰ ਸਾਰੀਆਂ ਪਾਰਟੀਆਂ ਵੱਲੋਂ ਕੋਸ਼ਿਸ਼ ਹੈ ਕਿ 2027 ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਹੈ ਸਰਕਾਰ ਉਹ ਬਣਾਈ ਜਾਵੇ, ਕਿਉਂਕਿ ਇਸ ਵਕਤ 2027 ਦਾ ਜਿਹੜਾ ਵਿਧਾਨ ਸਭਾ ਦਾ ਮੁਕਾਬਲਾ ਹੈ, ਕਾਫੀ ਰੋਮਾਂਚਕ ਦੇਖਣ ਨੂੰ ਮਿਲੇਗਾ। 7 ਤੋਂ 8 ਪਾਰਟੀਆਂ ਜਿਹੜੀਆਂ ਉਹ ਚੋਣ ਮੈਦਾਨ ਦੇ ਵਿੱਚ ਨੇ ਔਰ ਸਾਰੀਆਂ ਪਾਰਟੀਆਂ ਵੱਲੋਂ ਇਹੀ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ 2027 ਦੇ ਵਿੱਚ ਸਰਕਾਰ ਬਣਾਈ ਜਾਏਗੀ। ਲੋਕਾਂ ਦਾ ਸਮਰਥਨ ਹਾਸਲ ਕਰਨ ਦੇ ਲਈ ਸਾਰੀਆਂ ਪਾਰਟੀਆਂ ਜ਼ਮੀਨੀ ਪੱਧਰ ਤੇ ਆਪਣੇ ਆਪ ਨੂੰ ਜਥੇਬੰਦ ਕਰਨ ਦੇ ਵਿੱਚ ਲੱਗੀਆਂ ਹੋਈਆਂ। ਬੇਸ਼ੱਕ Congress ਪਾਰਟੀ ਦੇ ਵਿੱਚ ਅੰਦਰੂਨੀ ਕਾਟੋ ਕਲੇਸ਼ ਫਿਰ ਤੋਂ ਮੁੜ ਉੱਭਰ ਆਇਆ, ਜਿਸ ਨੂੰ ਲੈ ਕੇ ਧੜੇਬੰਦੀ ਤੇ ਲੌਬਿੰਗ ਹੋਣੀ ਸ਼ੁਰੂ ਹੋਈ ਹੈ। ਬੇਸ਼ੱਕ ਚਰਨਜੀਤ ਸਿੰਘ ਚੰਨੀ ਦੇ ਦੁਆਲੇ ਲੌਬਿੰਗ ਦਾ ਕਾਰਨ ਇੱਕ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਨੇ ਜਿਹੜਾ 80 ਨਵੇਂ ਚਿਹਰਿਆਂ ਨੂੰ ਲੈ ਕੇ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਜਿਹੜੇ 2022 ਦੇ ਵਿੱਚ ਕਾਂਗਰਸੀ ਲੀਡਰ ਹਾਰ ਗਏ ਸਨ, ਉਹਨਾਂ ਦਾ ਇਹੀ ਮੰਨਣਾ ਸੀ ਕਿ ਉਹਨਾਂ ਨੂੰ ਜਿਹੜੀ ਟਿਕਟ ਹੈ ਉਹ 2027 ਦੇ ਵਿੱਚ ਨਹੀਂ ਮਿਲੇਗੀ। ਇਸ ਕਰਕੇ ਵੀ ਲੌਬਿੰਗ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਹਾਈਕਮਾਂਡ ਵੱਲੋਂ ਬੇਸ਼ੱਕ ਕਾਫੀ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ ਇਸ ਨਵੀਂ ਦਿੱਲੀ ਦੇ ਵਿੱਚ ਜਿਹੜੀ ਹੁਣੇ ਹਾਲ ਹੀ 'ਚ ਮੀਟਿੰਗ ਹੋਈ ਹੈ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ। ਪਰ ਹੁਣ ਜਿਸ ਤਰੀਕੇ ਨਾਲ ਇੱਕ ਵਾਰ ਚੁੱਪ ਦੇਖਣ ਨੂੰ ਮਿਲ ਰਹੀ ਹੈ Congress ਲੀਡਰਸ਼ਿਪ ਦੇ ਵਿੱਚ, ਕਾਫੀ ਕੁਝ ਇਹ ਚੁੱਪ ਵੀ ਜਿਹੜੀ ਹੈ ਉਹ ਬਿਆਨ ਕਰ ਰਹੀ ਹੈ। ਚਰਨਜੀਤ ਸਿੰਘ ਚੰਨੀ ਦੇ ਸਮਰਥਕਾਂ ਨੂੰ ਜ਼ਰੂਰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ ਸੀ ਮੁੱਖ ਮੰਤਰੀ ਦੇ ਅਹੁਦੇ ਤੋਂ, ਤਾਂ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਗਿਆ ਸੀ। ਬੇਸ਼ੱਕ ਅਟਕਲਾਂ ਬਹੁਤ ਸੀ ਕਿ ਉਹਦੇ ਲਈ ਰੰਧਾਵਾ ਸਾਹਿਬ ਨੂੰ ਜਿਹੜਾ ਹੈ ਉਹ ਮੁੱਖ ਮੰਤਰੀ ਐਲਾਨਿਆ ਜਾਏਗਾ, ਪਰ ਐਨ ਮੌਕੇ ਤੇ ਜਿਹੜਾ ਗੁਣੀਆ ਸੀ ਉਹ ਚਰਨਜੀਤ ਸਿੰਘ ਚੰਨੀ ਦੇ ਉੱਪਰ ਪਿਆ ਸੀ ਤੇ ਉਦੋਂ ਸਿਰਫ ਉਹ 3 ਕੁ ਮਹੀਨੇ ਹੀ ਮੁੱਖ ਮੰਤਰੀ ਰਹੇ ਸਨ। ਤਾਂ ਹੁਣ ਇਹੀ ਕਿਆਸ ਅਰਾਈਆਂ ਸਨ ਕਿ 2027 ਦੇ ਲਈ ਵੀ ਉਹੀ ਚਿਹਰਾ ਹੋਣਗੇ, ਪਰ ਹਾਈਕਮਾਂਡ ਵੱਲੋਂ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ Congress ਪਾਰਟੀ ਮੈਦਾਨ ਵਿੱਚ ਉਤਰੇਗੀ, 2022 ਵਾਲੀ ਜਿਹੜੀ ਗਲਤੀ ਹੈ ਉਹ ਨਹੀਂ ਦੁਹਰਾਏਗੀ, ਜਿਸ ਨੂੰ ਲੈ ਕੇ ਹੁਣ Congress ਪਾਰਟੀ ਦੇ ਅੰਦਰ ਹਲਚਲ ਕਾਫੀ ਹੈ। ਇਸ ਦਾ ਕੀ ਇੰਪੈਕਟ ਪੈਂਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਾਜਨੀਤੀ ਹੈ, ਫੈਸਲੇ ਜਿਹੜੇ ਉਹ ਬਦਲੇ ਵੀ ਜਾ ਸਕਦੇ ਹੈ। ਫਿਲਹਾਲ ਜਿਵੇਂ ਕਿਹਾ ਜਾ ਰਿਹਾ ਸੀ ਕਿ ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਪਰ ਹੁਣ ਐਟ is ਜਿਵੇਂ ਵੀ ਹੈ, ਐਜ਼ it is ਉਵੇਂ ਹੀ ਚੱਲ ਰਿਹਾ ਹੈ। ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਨਹੀਂ ਹੈ। ਜਿਹੜੀ ਪ੍ਰਧਾਨ ਸਾਹਿਬ ਨੇ ਉਹ ਰਾਜਾ ਵੜਿੰਗ ਹੀ ਰਹਿਣਗੇ ਔਰ ਬਾਕੀ ਜਿਵੇਂ ਵਿਰੋਧੀ ਧਿਰ ਦੇ ਨੇਤਾ ਜਾਂ ਕੰਪੇਨ ਦਾ ਹੈੱਡ ਉਹ Congress ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਉਹਦੇ ਲਈ ਅਨਾਉਂਸ ਕਰੇ। Congress ਦੇ ਸਾਬਕਾ ਮੰਤਰੀ ਦੇ ਘਰ ਅੱਜ ED ਨੇ ਛਾਪਾ ਮਾਰਿਆ, ਜਿਸ ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਗਲਿਆਰਿਆਂ ਦੇ ਵਿੱਚ ਹਲਚਲ ਜਿਹੜੀ ਹੈ ਉਹ ਤੇਜ਼ ਹੋਈ ਹੈ। ਹੁਸ਼ਿਆਰਪੁਰ ਹਲਕੇ ਦੀ ਖਬਰ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ ED ਨੇ ਬੁੱਧਵਾਰ ਤੜਕਸਾਰ ਹੁਸ਼ਿਆਰਪੁਰ ਦੇ ਵਿੱਚ ਸਾਬਕਾ ਮੰਤਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਸੁੰਦਰ ਸ਼ਾਮ ਅਰੋੜਾ ਦੇ ਘਰ ਛਾਪਾ ਮਾਰਿਆ ਹੈ। ਟੀਮ ਰਿਹਾਇਸ਼ ਦੇ ਅੰਦਰ ਹੈ ਤੇ ਗੇਟ ਵੀ ਅੰਦਰੋਂ ਬੰਦ ਕਰ ਦਿੱਤਾ ਗਿਆ ਹੈ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਸੁੰਦਰ ਸ਼ਾਮ ਅਰੋੜਾ ਵੀ ਘਰ ਦੇ ਅੰਦਰ ਹੀ ਮੌਜੂਦ ਨੇ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ED ਛਾਪੇਮਾਰੀ ਅਰੋੜਾ ਵੱਲੋਂ ਵੱਡੀ ਰਕਮ ਦੇ ਕਥਿਤ ਗਬਨ ਦੇ ਸਬੰਧ ਵਿੱਚ ਕੀਤੀ ਜਾ ਰਹੀ ਹੈ, ਜਿਸ ਨੇ ਪੰਜਾਬ ਦੇ ਉਦਯੋਗ ਮੰਤਰੀ ਵਜੋਂ ਸੇਵਾ ਨਿਭਾਉਂਦੇ ਹੋਏ ਲਏ ਗਏ ਫੈਸਲਿਆਂ ਰਾਹੀਂ ਨਿੱਜੀ ਕੰਪਨੀਆਂ ਨੂੰ ਲਾਭ ਪਹੁੰਚਾਇਆ ਸੀ। ਦੱਸਿਆ ਜਾ ਰਿਹਾ ਸੀ ਕਿ ਸੁੰਦਰ ਸ਼ਾਮ ਅਰੋੜਾ ਵਿਰੁੱਧ ਜਾਂਚ ਬਾਰੇ ਕੋਈ ਵੇਰਵਾ ਸਾਂਝਾ ਨਹੀਂ ਕੀਤਾ ਗਿਆ। ਵਿਭਾਗ ਦੇ ਅਧਿਕਾਰੀ ਇਸ ਮਾਮਲੇ 'ਚ ਡੂੰਘਾਈ ਨਾਲ ਜਾਂਚ ਕਰ ਰਹੇ ਹਨ। ਇਹ ਵੀ ਖਬਰ ਹੈ ਕਿ ਸੁੰਦਰ ਸ਼ਾਮ ਅਰੋੜਾ ਪਹਿਲਾਂ ਹੀ ਦੋਹਰੇ ਕਰਪਸ਼ਨ ਮਾਮਲੇ ਦੇ ਵਿੱਚ ਫਸੇ ਹੋਏ ਹਨ। ਹੁਣ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਪਿਛਲੀਆਂ ਕੁਝ ਸਰਕਾਰਾਂ ਦੇ ਵਿੱਚ, ਜਿਵੇਂ ਦਿੱਲੀ ਦੀ ਸਰਕਾਰ ਸੀ ਜਦੋਂ ਮੈਡਮ ਸ਼ੀਲਾ ਦੀਕਸ਼ਤ ਮੁੱਖ ਮੰਤਰੀ ਸਨ, ਉੱਥੇ ਵੀ ਜਿਹੜੇ ਓਲੰਪਿਕ ਦਾ ਜਿਨ੍ਹਾਂ ਨੂੰ ਸਾਰਾ ਸਿਸਟਮ ਸੰਭਾਲਣ ਦਾ ਦਿੱਤਾ ਗਿਆ ਸੀ, ਸੁਰੇਸ਼ ਕਲਮਾੜੀ, ਉਹਨਾਂ ਵੱਲੋਂ ਵੀ ਇਸ ਤਰੀਕੇ ਦਾ ਹੀ ਕੁਝ ਕੀਤਾ ਗਿਆ ਸੀ, ਤਾਂ ਉੱਥੇ ਵੀ ਉਹਨਾਂ ਵਿਰੁੱਧ ਜਿਹੜੀ ਕਾਰਵਾਈ ਹੋਈ ਸੀ। ਇਹਨਾਂ ਦੇ ਵਿਰੁੱਧ ਵੀ ਜਿਹੜਾ ਦੋਹਰੇ ਕਰਪਸ਼ਨ ਦਾ ਜਿਹੜਾ ਪਹਿਲਾਂ ਹੀ ਚਾਰਜਸ ਲੱਗੇ ਹੋਏ ਹੈ। ਹੁਣ ਇੱਕ ਹੋਰ ਜਿਹੜੀ ED ਵੱਲੋਂ ਰੇਡ ਕੀਤੀ ਗਈ ਹੈ, ਹਾਲਾਂਕਿ ਸਭ ਕੁਝ ਗੁਪਤ ਰੱਖਿਆ ਗਿਆ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅਜੇ ਜਿਹੜੀ ਜਾਂਚ ਹੈ ਉਹ ਡੂੰਘਾਈ ਦੇ ਨਾਲ ਚੱਲ ਰਹੀ ਹੈ। ਧੰਨਵਾਦ।